ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਬਿਨਾਂ ਖੱਟੇ ਦਹੀਂ ਤੋਂ ਖੱਟੀ ਕੜੀ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ, ਉਸ ਦੀ ਰੈਸਪੀ ਲੈ ਕੇ ਆਏ ਹਾਂ। ਇਹ ਅੱਜ ਆਪਾਂ ਕੜੀ ਹੈ ਜਿਹੜੀ ਪਕੌੜਿਆਂ ਦੇ ਨਾਲ ਤਿਆਰ ਕਰਾਂਗੇ। ਰੈਸਪੀ ਨੂੰ ਦੇਖਣ ਦੇ ਲਈ ਜੁੜੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਇਹ ਕੜੀ ਹੈ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਡੇ ਕੋਲ ਖੱਟਾ ਦਹੀਂ ਨਾ ਹੋਵੇ ਤਾਂ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਦੇਖਿਓ। ਤੇ ਚਲੋ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ।
ਕੜੀ ਬਣਾਉਣ ਦੇ ਲਈ ਆਪਾਂ ਨੇ ਦਹੀਂ ਲੈ ਲਿਆ ਏ। ਦਹੀਂ ਆ ਜਿਹੜਾ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਇਹ ਦਹੀਂ ਜ਼ਿਆਦਾ ਖੱਟਾ ਨਹੀਂ ਹੈਗਾ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇੱਕ ਕੱਪ ਇਹ ਮੈਂ ਦਹੀਂ ਦਾ ਲਿਆ, ਤੁਸੀਂ ਜਿਹੜਾ ਦਹੀਂ ਆ ਉਹ ਵੱਧ ਵੀ ਲੈ ਸਕਦੇ ਹੋ, ਪਰ ਇਹ ਆਪਣਾ ਦਹੀਂ ਆ ਜਿਹੜਾ ਜ਼ਿਆਦਾ ਖੱਟਾ ਨਹੀਂ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਆਪਣਾ ਛਾਣਿਆ ਹੋਇਆ ਵੇਸਣ। ਵੇਸਣ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕੌਲੀ ਆਪਣੀ ਥੋੜੀ ਜਿਹੀ ਗਿੱਲੀ ਸੀਗੀ। ਤੇ ਹੁਣ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ। ਵੇਸਣ ਤਾਂ ਆਪਾਂ ਨੇ ਪਹਿਲਾਂ ਹੀ ਫੈਂਟ ਲਿਆ ਸੀਗਾ, ਸੌਰੀ ਦਹੀਂ। ਤੇ ਹੁਣ ਆਪਾਂ ਵੇਸਣ ਨੂੰ ਵੀ ਚੰਗੀ ਤਰ੍ਹਾਂ ਫੈਂਟ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਗੱਠ ਨਾ ਰਹੇ। ਤੇ ਇਸ ਤਰ੍ਹਾਂ ਤੁਸੀਂ ਸਾਰਾ ਵੇਸਣ ਆ ਜਿਹੜਾ ਉਸ ਨੂੰ ਫੈਂਟ ਸਕਦੇ ਹੋ। ਤੁਸੀਂ ਇਹਨੂੰ ਬੀਟਰ ਦੇ ਵਿੱਚ ਵੀ ਚਲਾ ਸਕਦੇ ਹੋ ਜਾਂ ਇਹਨੂੰ ਤੁਸੀਂ ਮਧਾਣੀ ਨਾਲ ਵੀ ਫੈਂਟ ਲਓ। ਉਹਦੇ ਨਾਲ ਕੀ ਆ ਕਿ ਗੱਠਾਂ ਨੇ ਜਿਹੜੀਆਂ ਸਾਰੀਆਂ ਖਤਮ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਾਂਗੇ। ਪਾਣੀ ਪਾ ਕੇ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਦੇਖੋ, ਇੱਕ ਤਰ੍ਹਾਂ ਦਾ ਇਹਦਾ ਸਮੂਥ ਜਿਹਾ ਬੈਟਰ ਬਣਾ ਲੈਣਾ ਆਪਾਂ ਨੇ। ਸਾਰੇ ਪਾਸਿਓਂ ਆਪਾਂ ਚੰਗੀ ਤਰ੍ਹਾਂ ਵੇਸਣ ਨੂੰ ਲਾ ਲਵਾਂਗੇ। 5 ਕੌਲੀਆਂ ਨੇ ਜਿਹੜੀਆਂ ਆਪਣੀਆਂ ਪਾਣੀ ਦੀਆਂ ਪਾ ਲਵਾਂਗੇ। ਤੇ ਆ ਆਪਣੀ ਹੈਗੀ ਆ ਤੀਜੀ ਕੌਲੀ, ਤੇ ਆ ਹੋ ਗਈ ਆਪਣੀ ਚੌਥੀ ਕੌਲੀ। ਇੱਕ ਕੌਲੀ ਆ ਜਿਹੜੀ ਉਹ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਕਿਉਂਕਿ ਆਪਣਾ ਭਾਂਡਾ ਹੈ ਥੋੜਾ ਜਿਹਾ ਛੋਟਾ ਹੈ, ਇਸ ਕਰਕੇ ਆਪਾਂ ਬਾਅਦ ਵਿੱਚ ਇੱਕ ਕੌਲੀ ਪਾਣੀ ਦੀ ਆ ਉਹ ਪਾ ਲਾਂਗੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ, ਤਾਂ ਕਿ ਆਪਣਾ ਵੇਸਣ ਆ ਜਿਹੜਾ ਉਹ ਥੱਲੇ ਨਾ ਲੱਗਿਆ ਰਹਿ ਜਾਵੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ। ਮਸਾਲਿਆਂ ਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਲਾਲ ਮਿਰਚ ਦਾ ਤੇ ਪੌਣਾ ਕੁ ਚਮਚਾ ਆਪਾਂ ਹਲਦੀ ਦਾ ਪਾ ਲਾਂਗੇ। 2 ਚਮਚੇ ਆਪਾਂ ਪਾਵਾਂਗੇ ਇਹਦੇ ਵਿੱਚ ਨੂਣ ਦੇ। ਤੇ ਪਹਿਲਾਂ ਆਪਾਂ 1.5 ਕੁ ਚਮਚਾ ਪਾ ਲਾਂਗੇ, ਬਾਅਦ ਵਿੱਚ ਆਪਾਂ ਨੂੰ ਲੂਣ ਘੱਟ ਲੱਗਿਆ ਤਾਂ ਆਪਾਂ ਫਿਰ ਪਾ ਲਾਂਗੇ।
ਦੇਖੋ, ਘੋਲ ਆ ਜਿਹੜਾ ਆਪਣਾ ਤਿਆਰ ਹੋ ਗਿਆ ਏ। ਇਹਨੂੰ ਖੱਟਾ ਕਰਨ ਲਈ ਆਪਾਂ ਅਮਚੂਰ ਵੀ ਪਾ ਸਕਦੇ ਹਾਂ, ਪਰ ਅੱਜ ਆਪਾਂ ਇਹਦੇ ਵਿੱਚ ਅਮਚੂਰ ਦੀ ਵਰਤੋਂ ਨਹੀਂ ਕਰਾਂਗੇ। ਜਿਹੜੀ ਚੀਜ਼ ਨਾਲ ਆਪਾਂ ਕੜੀ ਨੂੰ ਹੋਰ ਵੀ ਖੱਟਾ ਕਰਨਾ, ਉਹ ਆਪਾਂ ਇਨਗਰੀਡੀਐਂਟ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ। ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਆ ਸਾਈਡ ਤੇ। ਇੱਧਰ ਆਪਾਂ ਤੜਕੇ ਦੇ ਲਈ ਲਈਆਂ ਨੇ ਹਰੀਆਂ ਮਿਰਚਾਂ, ਅਦਰਕ ਤੇ ਲਸਣ ਤੇ ਅਦਰਕ। ਇਹਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਗ੍ਰਾਈਂਡ ਕਰਕੇ ਹੀ ਆਪਾਂ ਕੜੀ ਦੇ ਵਿੱਚ ਪਾਵਾਂਗੇ। ਤੇ ਇਹਨਾਂ ਨੂੰ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਕਰਾਂਗੇ ਤੜਕੇ ਦੀ ਤਿਆਰੀ। ਇੱਧਰ ਆਪਾਂ ਕੜਾਹੀ ਆ ਜਿਹੜੀ ਗਰਮ ਹੋਣ ਲਈ ਰੱਖਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਇੱਧਰ ਆਪਾਂ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਪਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜਦੋਂ ਤੱਕ ਇਹ 'ਚ ਧੂੰਆਂ ਨਾ ਨਿਕਲੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਮੇਥਿਆਂ ਦਾ ਤੇ ਨਾਲ ਹੀ ਪਾਵਾਂਗੇ ਆਪਾਂ ਥੋੜੀ ਜਿਹੀ ਹਿੰਗ ਤੇ ਨਾਲ ਆਪਾਂ ਪਾਵਾਂਗੇ ਸਾਬਤ ਧਨੀਆ। ਤੇ ਇੱਧਰ ਆਪਾਂ ਪਾਵਾਂਗੇ ਲਸਣ ਅਦਰਕ ਦਾ ਪੇਸਟ, ਜਿਹੜਾ ਆਪਾਂ ਨੇ ਪਹਿਲਾਂ ਹੀ ਕਰਕੇ ਰੱਖਿਆ ਹੋਇਆ ਸੀਗਾ ਗ੍ਰਾਈਂਡ। ਥੋੜਾ ਜਿਹਾ ਆਪਾਂ ਰੱਖ ਲਵਾਂਗੇ, ਚਮਚਾ ਕੁ ਆਪਾਂ ਪੇਸਟ ਆ ਜਿਹੜਾ ਉਹ ਰੱਖ ਲਿਆ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਾਂਗੇ, ਤੇਲ ਆਪਣਾ ਜ਼ਿਆਦਾ ਗਰਮ ਹੋ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਬੇਸਣ ਦਾ ਘੋਲ। ਬੇਸਣ ਦੇ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਕਿ ਥੱਲੇ ਆ ਜਿਹੜਾ ਆਪਣਾ ਬਹਿ ਜਾਂਦਾ ਬੇਸਣ। ਇਸ ਨੂੰ ਆਪਾਂ ਇੱਕ ਵਾਰ ਹਿਲਾ ਲਾਂਗੇ। ਤੇ ਹੁਣ ਆਪਾਂ ਕੜੀ ਨੂੰ ਚਲਾਉਂਦੇ ਰਹਾਂਗੇ ਉਦੋਂ ਤੱਕ ਜਦੋਂ ਤੱਕ ਕਿ ਇਹਦੇ ਵਿੱਚ ਇੱਕ ਉਬਾਲੀ ਨਾ ਆ ਜਾਵੇ, ਉਦੋਂ ਤੱਕ ਹਿਲਾਵਾਂਗੇ, ਨਹੀਂ ਤਾਂ ਕੜੀ ਕੀ ਆ ਕਿ ਆਪਣੀ ਫਟਣੀ ਸਟਾਰਟ ਹੋ ਜਾਂਦੀ ਆ। ਕੜੀ ਦੇਖੋ ਆਪਣੀ ਰਿੱਝਣ ਲੱਗ ਗਈ ਆ ਤੇ ਕੜੀ ਆਪਣੀ ਗਾੜ੍ਹੀ ਹੋ ਗਈ ਸੀ। ਇਹਦੇ ਵਿੱਚ ਮੈਂ 3 ਕੌਲੀਆਂ ਨੇ ਜਿਹੜੀਆਂ ਪਾਣੀ ਦੀਆਂ ਹੋਰ ਐਡ ਕਰਤੀਆਂ ਸੀਗੀਆਂ। ਤੇ ਹੁਣ ਦੇਖੋ ਕੜੀ ਨੂੰ ਉਬਾਲ ਆ ਗਿਆ ਏ ਤੇ ਇਦਾਂ ਦੀ ਜਿਹੜੀ ਇਹਦੀ ਕੰਸਿਸਟੈਂਸੀ ਆ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਇਹ ਹੌਲੀ ਹੌਲੀ ਆਪਣਾ ਰਿੱਝਦੀ ਰਹੇ।
ਜੇ ਆਪਾਂ ਇਦਾਂ ਢੱਕਣ ਥੋੜਾ ਜਿਹਾ ਖੁੱਲਾ ਛੱਡ ਕੇ ਰਝਾਉਂਦੇ ਆ ਤਾਂ ਆਪਣੀ ਕੜੀ ਆ ਜਿਹੜੀ ਬਹੁਤ ਵਧੀਆ ਬਣਦੀ ਆ, ਇਹ ਕੱਚੀ ਨਹੀਂ ਰਹਿੰਦੀ ਹੈਗੀ ਅੰਦਰੋਂ। ਜੇ ਆਪਾਂ ਇਸ ਨੂੰ ਬਗੈਰ ਢੱਕਣ ਤੋਂ ਪਕਾਵਾਂਗੇ ਤਾਂ ਕੜੀ ਆ ਜਿਹੜੀ ਉਹ ਗਾੜੀ ਹੋ ਜੂਗੀ ਤੇ ਅੰਦਰੋਂ ਵੀ ਨਹੀਂ ਚੰਗੀ ਤਰ੍ਹਾਂ ਪੱਕੂਗੀ। ਤੇ ਹੁਣ ਆਪਾਂ ਇਸ ਨੂੰ ਅੱਧਾ ਘੰਟਾ ਤੱਕ ਰਿੱਝਣ ਦੇ ਲਈ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਪਕੌੜਿਆਂ ਦੀ ਤਿਆਰੀ। ਪਕੌੜੇ ਬਣਾਉਣ ਦੇ ਲਈ ਆਪਾਂ ਨੇ ਆਲੂ ਲਏ ਨੇ ਕੱਦੂਕਸ ਕਰਕੇ। ਅੱਜ ਆਪਾਂ ਜਿਹੜੇ ਪਕੌੜੇ ਨੇ ਉਹ ਕੱਦੂਕਸ ਕਰਕੇ ਹੀ ਬਣਾਵਾਂਗੇ ਆਲੂਆਂ ਦਾ। ਤੇ ਆਪਾਂ ਨੇ ਆਲੂਆਂ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖ ਲਿਆ ਸੀ ਤਾਂ ਕਿ ਇਹ ਕਾਲੇ ਨਾ ਹੋਣ। ਤੇ ਨਾਲ ਹੀ ਆਪਾਂ ਨੇ ਲਏ ਨੇ ਪਿਆਜ਼। ਪਿਆਜ਼ ਨੇ ਜਿਹੜੇ ਉਹ ਵੀ ਆਪਾਂ ਨੇ ਗ੍ਰਾਈਂਡ ਕਰਕੇ ਹੀ ਲਏ ਨੇ, ਐਦਾਂ ਸਾਬਤ ਪਿਆਜ਼ ਨਹੀਂ ਆਪਾਂ ਨੇ ਲਏ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਪਾ ਲਾਂਗੇ ਤੇ ਨਾਲ ਹੀ ਆਪਾਂ ਪਾਵਾਂਗੇ ਲਸਣ ਅਦਰਕ ਇੱਕ ਚਮਚਾ ਜਿਹੜਾ ਆਪਣਾ ਰੱਖਿਆ ਹੋਇਆ ਸੀਗਾ। ਤੇ ਨਾਲ ਹੀ ਆਪਾਂ ਪਾਵਾਂਗੇ ਨਿਚੋੜ ਕੇ ਆਲੂ। ਆਲੂ ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਾ ਲੈਣਾ ਤਕਰੀਬਨ, ਮੈਂ ਥੋੜੇ ਜਿਹੇ ਜ਼ਿਆਦਾ ਕਰੇ ਸੀਗੇ। ਤੇ ਹੁਣ ਜਿੰਨੇ ਕੁ ਮੈਨੂੰ ਪਕੌੜਿਆਂ ਲਈ ਚਾਹੀਦੇ ਨੇ ਮੈਂ ਉਨੇ ਕੁ ਪਾ ਲੂੰਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਆਪਣੇ। ਮਸਾਲਿਆਂ ਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਜੀਰਾ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਨੂਣ ਦਾ ਤੇ ਥੋੜਾ ਜਿਹਾ ਆਪਾਂ ਪਾਵਾਂਗੇ 2-4 ਕੁ ਪਿੰਚ ਲਾਲ ਮਿਰਚ ਦੀਆਂ, ਕਿਉਂਕਿ ਆਪਾਂ ਨੇ ਪਹਿਲਾਂ ਵੀ ਮਿਰਚ ਪਾਈ ਹੋਈ ਆ। ਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਪਾ ਲਾਂਗੇ ਹਲਦੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ। ਵੇਸਣ ਆ ਜਿਹੜਾ ਆਪਾਂ ਉਹ ਦੇਖ ਕੇ ਲਵਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਉਸ ਹਿਸਾਬ ਨਾਲ ਆਪਾਂ ਪਾ ਲਾਂਗੇ। ਆਪਾਂ ਨੇ 1.5 ਕੁ ਕੜਛੀ ਆ ਜਿਹੜੀ ਬੇਸਣ ਦੀ ਲਈ ਆ। ਬੇਸਣ ਆ ਜਿਹੜਾ ਮੇਰਾ ਇਹ ਪਹਿਲਾਂ ਹੀ ਡੱਬੇ 'ਚ ਛਾਣ ਕੇ ਰੱਖਿਆ ਹੋਇਆ ਸੀ। ਤੇ ਹੁਣ ਆਪਾਂ ਪਾਣੀ ਆ ਜਿਹੜਾ ਉਹ ਜ਼ਿਆਦਾ ਨਹੀਂ ਪਾਉਣਾ ਹੈਗਾ। ਆਪਾਂ ਨੇ ਇਸੇ ਪਿਆਜ਼ਾਂ ਦੇ ਪਾਣੀ ਤੇ ਆਲੂਆਂ ਦੇ ਪਾਣੀ ਦੇ ਵਿੱਚ ਹੀ ਬੇਸਣ ਆ ਜਿਹੜਾ ਰਲਾ ਲੈਣਾ। ਤੇ ਦੇਖੋ ਜੇ ਆਪਾਂ ਨੂੰ ਜ਼ਰੂਰਤ ਪਵੇ ਵੀ ਪਾਣੀ ਦੀ, ਫਿਰ ਆਪਾਂ ਨੇ ਥੋੜਾ ਜਿਹਾ ਛਿੜਕਾਓ ਕਰਕੇ ਹੀ ਪਾਣੀ ਦੀ ਜਿਹੜੀ ਕਮੀ ਆ ਉਹ ਪੂਰੀ ਕਰਨੀ ਆ, ਜ਼ਿਆਦਾ ਪਾਣੀ ਨਹੀਂ ਆਪਾਂ ਨੇ ਪਾਉਣਾ। ਤੇ ਆਪਾਂ ਬੇਸਣ ਥੋੜਾ ਜਿਹਾ ਅੱਧੀ ਕੁ ਕੜਛੀ ਹੋਰ ਲੈ ਲਾਂਗੇ ਤਾਂ ਕਿ ਇਹਨਾਂ ਦੀ ਬਾਈਂਡਿੰਗ ਆ ਜਿਹੜੀ ਵਧੀਆ ਹੋ ਜਾਵੇ।
ਨੂਣ ਆ ਜਿਹੜਾ ਆਪਾਂ ਨੇ ਕੜੀ ਦੇ ਵਿੱਚ ਵੀ ਪੂਰਾ ਪਾਇਆ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਜਿੰਨਾ ਖਾਣਾ ਪਸੰਦ ਕਰਦੇ ਹੋ ਓਨਾ ਲੈ ਸਕਦੇ ਹੋ, ਪਰ ਆਪਾਂ ਨੂਣ ਆ ਜਿਹੜਾ ਘੱਟ ਹੀ ਰੱਖਿਆ। ਪਕੌੜੇ ਇੱਕ ਤਾਂ ਖਾਣ ਨੂੰ ਵੈਸੇ ਵੀ ਟੇਸਟੀ ਲੱਗਦੇ ਨੇ, ਬੱਚੇ ਮੰਗ ਲੈਂਦੇ ਨੇ। ਤਲੇ ਹੋਣ ਕਰਕੇ ਖੰਘ ਖੁੰਘ ਅੱਜ ਕੱਲ੍ਹ ਬੱਚਿਆਂ ਨੂੰ ਮੌਸਮ ਚੇਂਜ ਕਰਕੇ ਹੁੰਦੀ ਆ ਤੇ ਮੈਨੂੰ ਵੀ ਬਹੁਤ ਹੋਈ ਹੋਈ ਆ, ਇਸ ਕਰਕੇ ਆਪਾਂ ਨੂਣ ਵੀ ਇਹਦੇ ਵਿੱਚ ਘੱਟ ਹੀ ਰੱਖਿਆ ਤਾਂ ਕਿ ਸਵਾਦ ਸਵਾਦ ਦੇ ਵਿੱਚ ਆਪਾਂ ਜ਼ਿਆਦਾ ਨਾ ਖਾ ਲਈਏ। ਤੇ ਦੇਖੋ ਹੁਣ ਆਪਣਾ ਜਿਹੜਾ ਇਹ ਪਕੌੜਿਆਂ ਦਾ ਬੈਟਰ ਆ ਇਹ ਵੀ ਤਿਆਰ ਆ। ਤੇ ਇੱਧਰ ਆਪਾਂ ਕੜਾਹੀ ਆ ਜਿਹੜੀ ਗਰਮ ਹੋਣ ਦੇ ਲਈ ਰੱਖਾਂਗੇ। ਇੱਧਰ ਆਪਾਂ ਕੜਾਹੀ ਗਰਮ ਹੋਣ ਦੇ ਲਈ ਰੱਖਤੀ ਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਿਫਾਇੰਡ ਤੇਲ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਸਰੋਂ ਦਾ ਵੀ ਲੈ ਸਕਦੇ ਹੋ, ਪਰ ਆਪਾਂ ਰਿਫਾਇੰਡ ਤੇਲ ਪਾ ਲਿਆ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦੇ ਲਈ ਰੱਖਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਸਾਈਜ਼ ਦੇ ਆਪਣੇ ਪਕੌੜੇ ਆ ਜਿਹੜੇ ਪਾ ਦਾਂਗੇ। ਅੱਗ ਆ ਜਿਹੜੀ ਆਪਾਂ ਘੱਟ ਕਰ ਦਾਂਗੇ ਗੈਸ ਦੀ। ਜਿੰਨੇ ਕੁ ਆਪਣੇ ਤੇਲ ਦੇ ਵਿੱਚ ਪਕੌੜੇ ਆਉਣਗੇ ਆਪਾਂ ਉਨੇ ਕੁ ਪਾਵਾਂਗੇ। ਇਸ ਤਰ੍ਹਾਂ ਆਲੂ ਪਿਆਜ਼ ਦੇ ਪਕੌੜੇ ਨੇ ਜਿਹੜੇ ਸੌਫਟ ਬਣਦੇ ਨੇ। ਸਾਈਜ਼ ਆ ਜਿਹੜਾ ਬੜਾ ਛੋਟਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਦੋ ਤਿੰਨ ਪਰਾਗੜਿਆਂ ਦੇ ਵਿੱਚ ਆਪਣੇ ਪਕੌੜੇ ਆ ਜਿਹੜੇ ਬਣ ਜਾਣਗੇ। ਗੈਸ ਦੀ ਫਲੇਮ ਆ ਜਿਹੜੀ ਆਪਾਂ ਨੇ ਮੀਡੀਅਮ ਕੀਤੀ ਹੋਈ ਆ। ਤੇ ਹੁਣ ਆਪਾਂ ਇਹਨਾਂ ਨੂੰ ਉਲਟ ਪਲਟ ਕਰ ਦਾਂਗੇ। ਫਲੇਮ ਆਪਾਂ ਘੱਟ ਹੀ ਰੱਖਾਂਗੇ ਤਾਂ ਕਿ ਪਕੌੜੇ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ ਅੰਦਰ ਤੱਕ। ਆਪਾਂ ਨੇ ਇੱਕ ਪਾਸੇ ਕੜੀ ਆ ਜਿਹੜੀ ਉਹ ਵੀ ਰਿੱਝਣ ਦੇ ਲਈ ਰੱਖੀ ਹੋਈ ਆ ਤੇ ਇੱਧਰ ਆਪਾਂ ਪਕੌੜੇ ਬਣਾਉਣੇ ਸ਼ੁਰੂ ਕਰਤੇ ਨੇ ਤਾਂ ਕਿ ਆਪਣਾ ਕੰਮ ਆ ਜਿਹੜਾ ਛੇਤੀ ਹੋ ਜਾਵੇ। ਅੱਜ ਵੈਸੇ ਵੀ ਮੈਨੂੰ 7 ਵੱਜ ਗਏ ਨੇ ਸ਼ਾਮ ਦੇ, ਕੜੀ ਬਣਾਉਣ ਲੱਗੇ ਕਵੇਲਾ ਹੋ ਗਿਆ ਅੱਜ। ਤੇ ਇਸ ਤਰ੍ਹਾਂ ਆਪਾਂ ਪਕੌੜੇ ਨੇ ਜਿਹੜੇ ਆਪਣੇ ਲੋ ਫਲੇਮ ਦੇ ਉੱਪਰ ਪਕਾ ਲੈਣੇ ਨੇ। ਇਸ ਤਰ੍ਹਾਂ ਹਿਲਾਉਂਦੇ ਰਹਾਂਗੇ ਆਪਾਂ।
ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਖੁਸ਼ਬੂ ਵੀ ਪਕੌੜਿਆਂ ਦੇ ਵਿੱਚੋਂ ਬਹੁਤ ਵਧੀਆ ਆਉਂਦੀ ਆ। ਤੇ ਹੁਣ ਆਪਾਂ ਨਾਲ ਦੀ ਨਾਲ ਦੂਜਾ ਪਰਾਗੜਾ ਜਿਹੜਾ ਉਹ ਵੀ ਪਾ ਦਾਂਗੇ। ਇਸ ਤਰ੍ਹਾਂ ਪਕੌੜਿਆਂ ਵਾਲੀ ਕੜੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਇਹ ਪਕੌੜੇ ਬਹੁਤ ਸੌਫਟ ਬਣ ਜਾਂਦੇ ਨੇ। ਤੇ ਆਪਾਂ ਇਹ ਸਾਰੇ ਪਕੌੜੇ ਇੱਕੋ ਵਾਰ 'ਚ ਪਾ ਲੈਣੇ ਨੇ, ਛੋਟੇ ਛੋਟੇ ਕਰਕੇ, ਤਾਂ ਕਿ ਆਪਣਾ ਟਾਈਮ ਵੀ ਘੱਟ ਲੱਗੇ। ਜਿੱਥੇ ਜਿੱਥੇ ਜਗ੍ਹਾ ਬਚਦੀ ਆ, ਉੱਥੇ ਉੱਥੇ ਆਪਾਂ ਪਕੌੜੇ ਨੇ ਜਿਹੜੇ ਪਾ ਲਾਂਗੇ। ਪਹਿਲਾਂ ਕੜੀ ਆ ਜਿਹੜੀ ਤੁਸੀਂ ਕੱਲੇ ਪਿਆਜ਼, ਆਲੂ ਪਿਆਜ਼ ਕੱਟ ਕੇ ਕੱਚੇ ਵੀ ਉਹਦੇ ਵਿੱਚ ਪਾ ਸਕਦੇ ਹੋ ਤੜਕੇ ਦੇ ਵਿੱਚ, ਪਰ ਆਪਾਂ ਅੱਜ ਬਣਾਵਾਂਗੇ ਪਕੌੜਿਆਂ ਵਾਲੀ ਕੜੀ। ਆਪਾਂ ਨੇ ਕਈ ਤਰ੍ਹਾਂ ਦੇ ਪਕੌੜੇ ਨੇ ਜਿਹੜੇ ਕੜੀ ਦੇ ਵਿੱਚ ਬਣਾ ਕੇ ਪਾਏ ਹੋਏ ਨੇ, ਅਲੱਗ-ਅਲੱਗ ਤਰੀਕਿਆਂ ਨਾਲ ਕੜੀ ਆ ਜਿਹੜੀ ਬਣਾਈ ਹੋਈ ਆ। ਚਾਰ ਪੰਜ ਰੈਸਪੀਆਂ ਨੇ ਆਪਾਂ ਨੇ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ ਆਪਣੇ ਚੈਨਲ ਤੇ, ਜੇ ਤੁਸੀਂ ਦੇਖਣਾ ਚਾਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਹੋਏ ਪਕਾ ਲਾਂਗੇ, ਸਾਈਡਾਂ ਚੇਂਜ ਕਰ ਦਾਂਗੇ। ਦੇਖੋ, ਪਕੌੜੇ ਆਪਣੇ ਬਿਲਕੁਲ ਪੱਕ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੇ ਇੱਧਰ ਕੜੀ ਦੇਖੋ ਆਪਣੀ ਕੜ ਕੜ ਕੇ ਕਿੰਨੀ ਵਧੀਆ ਇਹਦੀ ਕੰਸਿਸਟੈਂਸੀ ਹੋ ਗਈ ਆ। ਦੇਖੋ, ਕੜੀ ਇੰਨੀ ਆਪਣੀ ਪੱਕ ਚੁੱਕੀ ਆ। ਹੁਣ ਆਪਾਂ ਕੜੀ ਨੂੰ ਖੱਟੀ ਕਰਨ ਵਾਸਤੇ ਇਮਲੀ ਆ, 1 ਟੇਬਲ ਸਪੂਨ ਇਮਲੀ ਭਿਓ ਕੇ ਰੱਖੀ ਹੋਈ ਸੀਗੀ ਤੇ ਆਪਣੀ ਇਮਲੀ ਆ ਜਿਹੜੀ ਬਿਲਕੁਲ ਭਿੱਜ ਗਈ ਆ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਹੱਥਾਂ ਦੇ ਨਾਲ ਮਸਲ ਲਾਂਗੇ, ਫਿਰ ਆਪਾਂ ਇਹਨੂੰ ਛਾਣ ਕੇ ਆਪਣੀ ਕੜੀ ਦੇ ਵਿੱਚ ਐਡ ਕਰਾਂਗੇ। ਤੇ ਹੁਣ ਦੇਖੋ, ਆਪਾਂ ਨੇ ਇੱਕ ਕੜਛੀ ਦੇ ਕਰੀਬ ਆ ਜਿਹੜਾ ਇਹ ਇਮਲੀ ਦਾ ਪਲਪ ਕੱਢ ਲਿਆ ਏ। ਜੇਕਰ ਤੁਹਾਡੇ ਕੋਲ ਦਹੀਂ ਜ਼ਿਆਦਾ ਖੱਟਾ ਨਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਇਮਲੀ ਆ ਜਿਹੜੀ ਪਾ ਕੇ ਦਹੀਂ ਆ, ਕੜੀ ਆ ਸੌਰੀ ਆਪਣੀ, ਇਹਨੂੰ ਖੱਟਾ ਬਣਾ ਸਕਦੇ ਹੋ। ਇਸ ਦੇ ਨਾਲ ਫਲੇਵਰ ਆ ਜਿਹੜਾ ਇਮਲੀ ਦਾ ਵੀ ਬਹੁਤ ਵਧੀਆ ਹੁੰਦਾ ਏ।
ਕੱਲੀ ਇਮਲੀ ਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ ਜੇ ਤੁਹਾਡੇ ਕੋਲ ਦਹੀਂ ਨਾ ਹੋਵੇ। ਕੱਲੀ ਇਮਲੀ ਵਾਲੀ ਵੀ ਆਪਣੇ ਚੈਨਲ ਤੇ ਰੈਸਪੀ ਆ ਜਿਹੜੀ ਲੋਡ ਕੀਤੀ ਹੋਈ ਆ। ਤੇ 3 ਤੋਂ 4 ਮਿੰਟ ਹੋ ਗਏ ਨੇ ਤੇ ਆਪਣੀ ਕੜੀ ਪੱਕਦੀ ਨੂੰ। ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦਵਾਂਗੇ। ਦੇਖੋ, ਕੜੀ ਆਪਣੀ ਬਿਲਕੁਲ ਚੰਗੀ ਤਰ੍ਹਾਂ ਪੱਕ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਪਕੌੜੇ ਐਡ। ਤੇ ਦੇਖੋ, ਆਪਣੀ ਗਰਮਾ ਗਰਮ ਪਕੌੜੇ ਵਾਲੀ ਕੜੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇਹਦੇ ਉੱਪਰ ਐਕਸਟਰਾ ਤੜਕਾ ਵੀ ਲਾ ਸਕਦੇ ਹੋ, ਪਰ ਮੇਰੇ ਕੋਲ ਦੇਗੀ ਮਿਰਚ ਆ ਜਿਹੜੀ ਖਤਮ ਹੋਈ ਹੋਈ ਸੀ ਇਸ ਟਾਈਮ ਕਲਰ ਵਾਲੀ, ਤੇ ਇਸ ਕਰਕੇ ਮੈਂ ਇਹਦੇ ਉੱਤੇ ਐਕਸਟਰਾ ਤੜਕਾ ਨਹੀਂ ਲਾਇਆ ਹੈਗਾ। ਤੇ ਦੇਖੋ, ਕੜੀ ਆਪਣੀ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਨੇ ਪਕੌੜੇ ਵੀ ਕੜੀ ਦੇ ਵਿੱਚ ਪਾਤੇ ਨੇ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਹਰਾ ਧਨੀਆ। ਤੁਸੀਂ ਕਸੂਰੀ ਮੇਥੀ ਵੀ ਪਾ ਸਕਦੇ ਹੋ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ ਮੇਰੇ ਚੈਨਲ Dhillonvillagefood ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।